ਮਰਿਆ ਹੋਇਆ ਭਰਾ ਵੇਖ ਕੇ ਉਸ ਭਰਾ ਦੀ ਮੌਤ ਦਾ ਬਦਲਾ ਲੈਣ ਵਾਸਤੇ ਗਾਜੀ ਕਾਸਮ ਬੇਗ ਘੋੜੇ ਨੂੰ ਅੱਡੀ ਲਾਉਂਦਾ ਏ। ਲਲਾ ਬੇਗ ਸੱਤ ਹਜ਼ਾਰ ਫੌਜ ਦੇ ਕੇ ਨੂੰ ਤੋਰਦਾ ਏ। ਇਧਰ ਹਸਨ ਖਾਨ ਮੀਰੀ ਪੀਰੀ ਦੇ ਮਾਲਕ ਸੋਹਣਿਆਂ ਦੇ ਸੁਲਤਾਨ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਖਲੋ ਕੇ ਬੇਨਤੀ ਕਰਕੇ ਆਖਣ ਲੱਗੇ, ਪਾਤਸ਼ਾਹ, ਜਿਹੜਾ ਉਹ ਜਰਨੈਲ ਚੜ੍ਹ ਕੇ ਆ ਰਿਹਾ ਏ ਉਹਦਾ ਨਾਂ ਏ ਗਾਜੀ ਕਾਸਮ ਬੇਗ। ਉਹ ਆਪਣੇ ਪਿਓ ਦੇ ਵਾਂਗ, ਉਹ ਆਪਣੇ ਭਰਾ ਦੇ ਵਾਂਗ ਚੰਗਾ ਘੋੜ ਸਵਾਰ, ਚੰਗਾ ਤੀਰ ਅੰਦਾਜ਼ ਏ। ਉਹਦੇ ਮੁਕਾਬਲੇ ਉੱਤੇ ਕੋਈ ਬਹਾਦਰ ਜਰਨੈਲ ਤੋਰਿਆ ਜਾਵੇ। ਮੇਰੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਰਹਿਮਤਾਂ ਦੇ ਘਰ ਵਿੱਚ ਆਏ। ਹਜ਼ੂਰ ਨੇ ਆਪਣੀ ਪਾਵਨ ਪਵਿੱਤਰ ਰਸਨਾ ਤੋਂ ਭਾਈ ਜੇਠੇ ਸਿੱਧਵਾਂ ਵਾਲੇ ਦਾ ਨਾਮ ਲਿਆ। ਸਤਿਗੁਰੂ ਮਹਾਰਾਜ ਨੇ ਆਵਾਜ਼ ਮਾਰੀ, ਭਾਈ ਜੇਠਾ ਮਾਰ ਕੇ ਛਾਲ ਸਤਿਗੁਰ ਦੇ ਪਾਵਨ ਚਰਨਾਂ ਵਿੱਚ ਹਾਜ਼ਰ ਹੋਇਆ। ਹਜ਼ੂਰ ਨੇ ਬੇਨਤੀ ਕਰਕੇ ਆਖਿਆ, ਭਾਈ ਜੇਠਾ ਜੀ, ਇੱਥੇ ਹਸਨ ਖਾਂ ਇੱਕ ਗੱਲ ਕਹਿੰਦਾ ਏ ਕਿ ਉਹ ਚੜਿਆ ਆ ਰਿਹਾ ਜਰਨੈਲ ਕਾਸਮ ਬੇਗ ਏ, ਉਹ ਚੰਗਾ ਘੋੜਸਵਾਰ, ਚੰਗਾ ਤੀਰ ਅੰਦਾਜ਼ ਏ, ਉਹਦਾ ਮੁਕਾਬਲਾ ਕਰਨ ਵਾਸਤੇ ਬਾਬੇ ਨਾਨਕ ਦੇ ਘਰ ਵੱਲੋਂ ਅਸੀਂ ਤੁਹਾਡੀ ਡਿਊਟੀ ਲਾਉਣੀ ਏ, ਉਹਦਾ ਮੁਕਾਬਲਾ ਕਰਨ ਵਾਸਤੇ ਤੁਸੀਂ ਜਾਓ। ਦੋ ਹੱਥ ਜੋੜ ਕੇ ਭਾਈ ਜੇਠੇ ਨੇ ਗਲ 'ਚ ਪੱਲਾ ਪਾ ਕੇ ਬੇਨਤੀ ਕਰਕੇ ਆਖਿਆ, ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ, ਚੜੇ ਆ ਰਹੇ ਕਾਸਮ ਬੇਗ ਦੇ ਨਾਲ ਮੁਕਾਬਲਾ ਮੈਂ ਕਰਨਾ ਏ ਕਿ ਜਾਂ ਫਿਰ ਤੁਸਾਂ ਕਰਾਉਣਾ ਏ? ਸਾਹਮਣੇ ਖਲੋਤੇ ਹੋਏ ਭਾਈ ਜੇਠੇ ਨੂੰ ਹਜ਼ੂਰ ਆਖਣ ਲੱਗੇ, ਭਾਈ ਜੇਠਾ ਸਾਹਿਬ ਜੀ, ਇਹ ਫੈਸਲਾ ਤੁਸੀਂ ਕਰ ਲਓ, ਉਹਦੇ ਨਾਲ ਮੁਕਾਬਲਾ ਤੁਸੀਂ ਕਰਨਾ ਏ ਕਿ ਜਾਂ ਫਿਰ ਅਸੀਂ ਕਰਾਈਏ। ਭਾਈ ਜੇਠੇ ਨੇ ਬੇਨਤੀ ਕਰਕੇ ਆਖਿਆ, ਪਾਤਸ਼ਾਹ, ਜੇ ਤੇ ਉਹਦੇ ਨਾਲ ਮੁਕਾਬਲਾ ਕਰਾਂ ਮੈਂ, ਹੋ ਸਕਦਾ ਗਾਜੀ ਕਾਸਮ ਬੇਗ ਬਚ ਜਾਵੇ, ਪਰ ਜੇ ਕਿਤੇ ਕਿਰਪਾ ਤੁਸੀਂ ਕਰ ਦਿਓ। ਕਿੱਡੀ ਵੱਡੀ ਨਿਮਰਤਾ ਏ ਗੁਰੂ ਕੇ ਸਿੱਖ ਦੀ ਗੁਰੂ ਦੇ ਉੱਤੇ। ਬੇਨਤੀ ਕਰਕੇ ਆਖਣ ਲੱਗਾ, ਪਾਤਸ਼ਾਹ, ਇਹ ਸਭ ਕੁਝ ਕਾਰਜ ਤੁਸਾਂ ਕਰਾਉਣਾ ਏ, ਪਰ ਜੇ ਕਿਤੇ ਕਾਸਮ ਬੇਗ ਦੇ ਨਾਲ ਮੇਰੀ ਲੜਾਈ ਤੁਸੀਂ ਕਰਾ ਦਿਓ ਨਾ, ਫਿਰ ਕਾਸਮ ਬੇਗ ਨੂੰ ਦੁਨੀਆ ਦੀ ਕੋਈ ਤਾਕਤ ਮੇਰੇ ਕੋਲੋਂ ਬਚਾ ਨਹੀਂ ਸਕਦੀ।